ਪਿੰਡ ਫਿਰੋਜਪੁਰ ਛਾਂਗਾਂ ਦੀ ਰਹਿਣ ਵਾਲੀ ਮਨਦੀਪ ਕੌਰ ਨੇ ਆਪਣੇ ਪਤੀ ਤੇ ਲਿਵਿੰਗ ਰਿਲੇਸ਼ਨ ਤੋਂ ਬਾਅਦ ਵਿਆਹ ਕਰਵਾਉਣ ਤੋਂ ਬਾਅਦ ਪਤੀ ਅਤੇ ਸੋਹਰਾ ਪਰਿਵਾਰ ਤੇ ਲਗਾਏ ਮਾਰ ਕੁੱਟ ਕਰਨ ਅਤੇ ਸੋਨੇ ਦੇ ਗਹਿਣੇ ਧੋਖੇ ਧੜੀ ਦੇ ਨਾਲ ਲੈਣ ਦੇ ਲਗਾਏ ਗੰਭੀਰ ਆਰੋਪ। ਜੇਕਰ ਦੂਜੀ ਧਿਰ ਆਪਣਾ ਪੱਖ ਰੱਖਣਾ ਚਾਹੁੰਦੀ ਹੈ ਤਾਂ ਸਾਡੇ ਪੱਤਰਕਾਰ ਨਾਲ ਸੰਪਰਕ ਕਰੇ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਮੇਰਾ ਨਾਮ ਮਨਦੀਪ ਕੌਰ ਹੈ ਸਰ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ ਆਪਾਂ?
ਮੈਂ ਫਿਰੋਜ਼ਪੁਰ ਛਾਂਗਾ।
ਹਾਂਜੀ, ਕੀ ਮਾਮਲਾ ਕੀ ਹੈ ਕਿ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਅੱਜ?
ਇਹ ਸ਼ਾਦੀ ਦੇ ਕਰਕੇ ਹੋਇਆ ਇੱਦਾਂ। ਮੁੰਡਾ ਪਹਿਲਾਂ ਯੁਵਰਾਜ ਮੈਨੂੰ 2 ਸਾਲ ਤੋਂ ਮਤਲਬ ਮੇਰੇ ਨਾਲ ਰਿਲੇਸ਼ਨ 'ਚ ਸੀਗਾ ਅਤੇ ਉਸ ਤੋਂ ਬਾਅਦ ਕੀ ਕਹਿੰਦੇ ਮੇਰੇ ਨਾਲ ਮੈਰਿਜ ਜਿੱਦਾਂ ਉਹਨਾਂ ਨੇ ਉੱਥੇ ਰਿਸ਼ਤਾ ਕੀਤਾ, ਮਤਲਬ ਮੇਰੇ ਘਰ ਆ ਕੇ ਸ਼ਗਨ ਪਾਇਆ ਅਤੇ ਮਤਲਬ ਚੁੰਨੀ ਚੜਾਵਾ ਕੀਤਾ, ਮੈਨੂੰ ਆਪਣੇ ਘਰ ਵੀ ਲੈ ਗਏ। ਅਤੇ ਮੈਂ ਜਿੱਦਾਂ ਬਾਹਰ ਜਾਣਾ ਸੀਗਾ ਅਤੇ ਜਿੱਦਾਂ ਮੈਂ ਇੱਥੇ ਪਹਿਲਾਂ ਫਗਵਾੜੇ ਕੋਰਸ ਕਰ ਰਹੀ ਸੀ ਸਲੂਨ ਦਾ, ਅਤੇ ਮੈਂ ਜਿੱਦਾਂ ਉਹਦੇ ਨਾਲ ਮਤਲਬ ਵੀ ਇੱਧਰ ਰਿਲੇਸ਼ਨ 'ਚ ਸੀ ਉਹ ਮੇਰੇ, ਅਤੇ ਮਤਲਬ ਉਸ ਤੋਂ ਬਾਅਦ ਜਦੋਂ ਮੈਂ ਬਾਹਰ ਚਲੀ ਗਈ ਹਾਂ, ਮਤਲਬ ਮੈਨੂੰ ਚੁੰਨੀ ਚੜਾਵਾ ਹੋਇਆ, ਫਿਰ ਆਪਣੇ ਘਰ ਲੈ ਗਏ। ਘਰ ਤੋਂ ਜਿੱਦਾਂ 17 ਤਰੀਕ ਨੂੰ ਮੇਰੀ ਫਲਾਈਟ ਸੀਗੀ, 17 ਤਰੀਕ ਨੂੰ ਮੈਨੂੰ ਬਾਹਰ ਛੱਡ ਕੇ ਆਇਆ ਆਪ। ਫਿਰ ਮੈਂ ਜਦੋਂ ਉੱਥੇ ਗਈ ਹਾਂ ਬਾਹਰ, ਥੋੜ੍ਹਾ ਟਾਈਮ ਮੈਂ ਉੱਥੇ ਬਿਮਾਰ ਹੋ ਗਈ ਅਤੇ ਮੈਨੂੰ ਉਹਨੇ ਫੋਨ ਕੀਤਾ, ਨਹੀਂ ਤੂੰ ਅਭੀ ਕੇ ਅਭੀ ਇੱਥੇ ਆ, ਮੈਂ ਮਰ ਜਾਣਾ, ਮੈਂ ਇਹ ਕਰ ਲੈਣਾ, ਅਤੇ ਮਤਲਬ ਮੈਨੂੰ ਇੱਦਾਂ ਕਹਿ ਰਿਹਾ ਸੀ। ਅਤੇ ਮੈਂ ਫਿਰ ਉਦੋਂ 8 ਤਰੀਕ ਨੂੰ ਟਿਕਟ ਕਰਵਾਈ ਆਪਣੀ, ਫਿਰ ਮੈਂ ਆਈ ਇੰਡੀਆ। ਇਹ ਮੈਨੂੰ ਅੱਗੇ ਲੈਣ ਆਇਆ ਅਤੇ ਇਹਦੇ ਘਰ ਮੈਂ ਗਈ, ਜਿੱਦਾਂ ਗੋਲਡ ਵਗੈਰਾ ਸੀ ਮੈਂ ਇਹਦੇ ਮੰਮਾ ਨੂੰ ਫੜਾ ਦਿੱਤਾ ਸੀਗਾ ਆਪਣਾ, ਅਤੇ ਇਹਦੇ ਸਮਾਨ ਮੇਰਾ ਉੱਥੇ ਜਦੋਂ ਮੈਂ ਇੱਥੇ ਸਲੂਨ ਦਾ ਸਿੱਖਦੀ ਸੀ, ਮਤਲਬ ਸਮਾਨ ਮੇਰਾ ਇਹਨਾਂ ਦੇ ਘਰ ਸ਼ਿਫਟ ਕਰਤਾ ਸੀਗਾ। ਜਦੋਂ ਮੈਂ ਬਾਹਰ ਜਾਣਾ ਸੀਗਾ ਅਤੇ ਮੈਂ ਇਹਦੇ ਘਰ ਸਮਾਨ ਆਪਣਾ ਸਾਰਾ ਸ਼ਿਫਟ ਕਰ ਦਿੱਤਾ। ਉਹ ਤੋਂ ਬਾਅਦ ਕੀ ਕਹਿੰਦੇ ਆਪਣਾ ਮੈਂ ਜਦੋਂ ਵਾਪਸ ਆਈ ਹਾਂ, ਮੇਰੇ ਕੋਲ ਗੋਲਡ ਸੀ, ਮੈਂ ਮੰਮਾ ਨੂੰ ਦੇ ਦਿੱਤਾ, ਫੜਾ ਦਿੱਤਾ। ਅਤੇ ਮੈਂ ਇਹ ਕਹਿੰਦਾ, ਮੈਂ ਇਹਨੇ ਮੰਮਾ ਨੂੰ ਕਿਹਾ ਵੀ ਇੱਦਾਂ ਵੀ ਸਾਡੀ ਉੱਥੇ ਲੜਾਈ ਤੂੰ ਤੂੰ ਮੈਂ ਮੈਂ ਜਿੱਦਾਂ ਹੋਣ ਲੱਗ ਗਈ ਥੋੜ੍ਹੀ ਬਹੁਤ ਸੱਸ ਨਾਲ ਮੇਰੀ ਕਿਰਨ ਮੰਮਾ ਨਾਲ, ਅਤੇ ਉਹਨਾਂ ਨਾਲ ਲੜਾਈ ਹੋਣ ਲੱਗ ਗਈ। ਮੈਂ ਕਿਹਾ ਮੇਰਾ ਗੋਲਡ ਮੈਨੂੰ ਦੇ ਦਿਓ ਅਤੇ ਦੇ ਮੇਰਾ ਸੀਗਾ, ਮੇਰੇ ਜਿੱਦਾਂ ਹੁਣ ਆਇਆ 3, 3.5 ਤੋਂ ਇੰਨਾ ਆ।
ਕਿੰਨਾ ਗੋਲਡ ਸੀਗਾ?
ਅਤੇ ਮੈਂ ਕਿਹਾ ਮੰਮਾ ਵੀ ਇੱਦਾਂ ਕਰਕੇ ਦੇ ਦਿਓ, ਵੀ ਮੇਰੇ ਨਾਲ ਲੜਨ ਲੱਗ ਪਿਆ ਸੀ। ਜਿਸ ਦਿਨ ਮੈਂ ਇਹਦੇ ਫੋਨ 'ਤੇ ਮੁੰਡੇ ਦੇ ਮੈਂ ਇਹਦੀ ਚੈਟ ਦੇਖੀ ਜਦੋਂ, ਮਤਲਬ ਮੇਰਾ ਇੱਦਾਂ ਝਗੜਾ ਆਉਣ, ਜਦੋਂ ਮੈਂ ਏਅਰਪੋਰਟ ਤੋਂ ਉਤਰੀ ਉਦੋਂ ਝਗੜਾ ਸ਼ੁਰੂ ਹੋਣ ਲੱਗ ਗਿਆ, ਕਿਉਂਕਿ ਮੈਂ ਇਹਦਾ ਫੋਨ ਫੜਿਆ। ਫੋਨ ਦੇ ਵਿੱਚ ਮੇਰੀ ਫਰੈਂਡ ਆ, ਜਿੱਦਾਂ ਮੇਰੇ ਨਾਲ ਸਲੂਨ ਉਹਨਾਂ ਤੋਂ ਸਿੱਖਦੀ ਸੀ, ਉਹਨੂੰ ਮੈਸੇਜ ਕੀਤਾ ਹੋਇਆ, ਜਿੱਦਾਂ ਉਹਨੂੰ ਗੰਦੇ ਮੈਸੇਜ ਕੀਤੇ ਹੋਏ, ਕਹਿੰਦਾ ਤੂੰ ਮੇਰੀ ਫਰੈਂਡ ਬਣੇਗੀ? ਉਹ ਕਹਿੰਦੀ ਵੀ ਮੈਂ ਤੇਰੀ ਭੈਣਾਂ ਵਰਗੀ ਹਾਂ। ਕਹਿੰਦਾ ਨਹੀਂ, ਕਹਿੰਦਾ ਕੋਈ ਨਹੀਂ, ਭੈਣਾਂ ਵੀ ਫਰੈਂਡ ਬਣ ਜਾਂਦੀਆਂ। ਕਹਿੰਦੀ ਤੇਰੇ ਘਰੇ ਹੋਵੇ, ਸਾਡੇ ਘਰੇ ਨਹੀਂ ਹੈਗਾ। ਅਤੇ ਇੱਦਾਂ ਬਾਅਦ 'ਚੋਂ ਮੇਰੇ ਨਾਲ ਬਹੁਤ ਝਗੜਾ ਹੋਇਆ, ਉਹ ਆਂਦੇ ਮੇਰਾ ਇਹਨਾਂ ਨਾਲ ਝਗੜਾ ਸ਼ੁਰੂ ਹੋਣ ਲੱਗ ਪਿਆ। ਤੇ ਇਹਦੇ ਘਰ ਮੈਂ ਕਿਹਾ, ਇਹਦੇ ਘਰ ਵੀ ਦੱਸਿਆ ਮੈਂ, ਇਹਦੀ ਮੰਮਾ ਕਹਿੰਦੀ ਇੱਦਾਂ ਹੋ ਹੀ ਨਹੀਂ ਸਕਦਾ ਹੈਗਾ। ਮੈਂ ਕਿਹਾ ਕੋਈ ਗੱਲ ਨਹੀਂ, ਇੱਦਾਂ ਹੋਇਆ। ਮੈਂ ਕਿਹਾ ਮੇਰੇ ਨਾਲ ਮੈਂ ਖੁਦ ਮੈਸੇਜ ਦੇਖੇ, ਮੈਂ ਕਿਹਾ ਹੁਣ ਇਹਨੇ ਡਿਲੀਟ ਕੀਤੇ ਆ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਫਿਰ ਗੋਲਡ ਦੇ ਦਿਓ। ਅਤੇ ਮੈਂ ਕਹਿੰਦਾ ਆਪਾਂ ਇੱਦਾਂ ਬਾਹਰ ਰਹਿਣਾ ਫਲਾਨਾ, ਇਹਨੇ ਮੇਰਾ ਸਮਾਨ ਚੁਕਾਤਾ। ਮੇਰੇ ਨਾਲ ਬਹੁਤ ਉਸ ਦਿਨ ਵੀ ਬਹੁਤ ਝਗੜਾ ਕੀਤਾ, ਜਿੱਦਾਂ ਮੈਨੂੰ ਬਹੁਤ, ਇਹਦੀ ਮੰਮਾ ਵੀ ਮੇਰੇ ਨਾਲ ਬਹੁਤ ਲੜੇ, ਇਹਦੇ ਪਾਪਾ ਨੇ ਮੇਰੇ ਨਾਲ, ਇਹਦੇ ਭਰਾ ਨੇ ਮੈਨੂੰ ਬਹੁਤ ਗਲਤ ਬੋਲਿਆ ਸ਼ਿਵਾ ਨੇ, ਅਤੇ ਇਹਦੇ ਪਾਪਾ ਨੇ ਵੀ ਇੱਦਾਂ ਮੈਨੂੰ ਬੋਲਿਆ। ਅਤੇ ਮੈਂ ਸਮਾਨ ਚੱਕਿਆ ਜਿੱਦਾਂ ਆਪਣਾ, ਕਹਿੰਦਾ ਚੱਲ ਆਪਾਂ ਉੱਥੇ ਰਹਿੰਦੇ ਹਾਂ।
ਫਗਵਾੜੇ। ਉੱਥੇ ਜਿੱਦਾਂ ਰੂਮ ਮੈਂ ਸ਼ਿਫਟ ਕੀਤਾ ਆ, ਇਹ ਸਮਾਨ ਖੁਦ ਰਖਾ ਕੇ ਆਇਆ ਆ ਤੇ ਇਹਨਾਂ ਨੇ ਮੈਨੂੰ ਗੋਲਡ ਨਹੀਂ ਮੇਰਾ ਦਿੱਤਾ ਹੈਗਾ। ਜਿੱਦਾਂ ਲੜਾਈ ਝਗੜਾ ਇੱਦਾਂ ਹੀ ਚੱਲਦਾ, ਇਹਨੇ ਸਮਾਨ ਉੱਥੇ ਰੱਖਿਆ, ਉਦੋਂ ਹੀ ਰਾਤ ਨੂੰ ਕਹਿੰਦਾ, ਰਾਤ ਨੂੰ ਮੇਰੇ ਨਾਲ ਲੜ ਪਿਆ ਇਹ ਰਾਤ ਨੂੰ। ਮੈਂ ਸ਼ਿਵਪੁਰੀ।
ਫਗਵਾੜੇ ਕਿਹੜੀ ਜਗ੍ਹਾ ਰਹਿੰਦੇ ਸੀ?
ਤੁਹਾਡੇ ਹਸਬੈਂਡ ਦਾ ਨਾਮ ਵਗੈਰਾ ਕੀ ਹੈ?
ਯੁਵਰਾਜ ਯੂਵੀ।
ਉਹ ਕਿੱਥੇ ਦੇ ਰਹਿਣ ਵਾਲੇ? ਕਿੱਥੇ ਦੇ ਰਹਿਣ ਵਾਲੇ?
ਉਹ ਗੁਰਾਇਆਂ ਦੇ।
ਫਾਦਰ ਦਾ ਕੀ ਨਾਮ ਹੈ?
ਫਾਦਰ ਨੀਲੂ।
ਕਾਹਦਾ?
ਤੇ ਮੈਰਿਜ ਕਰਾ ਕੇ ਤੁਹਾਨੂੰ ਇੱਥੇ ਲੈ ਕੇ ਗਏ ਸੀਗੇ ਆਪਣੇ ਸ਼ਿਵਪੁਰੀ ਜਾਂ
ਨੀਲਾ ਸਿੰਘ। ਮੈਰਿਜ ਕਰਾ ਕੇ ਆਪਣੇ ਗੁਰਾਇਆ ਘਰ ਲੈ ਕੇ ਗਏ ਸੀਗੇ।
ਇੱਥੇ ਸ਼ਿਵਪੁਰੀ ਤੁਸੀਂ ਕਦੋਂ ਆਏ ਸੀ?
ਸ਼ਿਵਪੁਰੀ ਅਸੀਂ ਆਏ ਸੀਗੇ ਜਿੱਦਾਂ ਜਦੋਂ ਮੈਂ ਆਈ ਹਾਂ ਵਾਪਸ, ਜਿਸ ਦਿਨ ਲੜਾਈ ਹੋਈ ਆ ਉਸ ਦਿਨ ਮੈਨੂੰ ਇਹਨੇ ਕਹਿੰਦਾ ਬਾਹਰ ਆਪਾਂ ਰੂਮ ਲੈਂਦੇ ਹਾਂ, ਬਾਹਰ ਰਹਿੰਦੇ ਹਾਂ।
ਜਿਸ ਦਿਨ ਲੜਾਈ ਹੋਈ ਆ ਰਾਤ ਨੂੰ।
ਮੈਂ ਕਿਹਾ ਚਲੋ ਠੀਕ ਆ।
ਤੁਸੀਂ ਕਿਹੜੀ ਕੰਟਰੀ ਗਏ ਸੀ ਜੀ?
ਮੈਂ ਓਮਾਨ।
ਤੇ ਜਿਸ ਦਿਨ ਤੁਹਾਡਾ ਝਗੜਾ ਹੋਇਆ, ਤੁਸੀਂ ਦੋਨੋਂ ਜਣੇ ਘਰ ਸੀਗੇ?
ਹਾਂਜੀ, ਅਸੀਂ ਦੋਨੋਂ ਜਾਣੇ ਸੀਗੇ।
ਝਗੜੇ ਤੋਂ ਬਾਅਦ ਤੁਸੀਂ ਫਿਰ
ਇਹ ਝਗੜੇ ਤੋਂ ਬਾਅਦ ਇਹ ਮੈਨੂੰ ਛੱਡ ਕੇ, ਮਤਲਬ ਉੱਥੇ ਝਗੜਾ ਕੀਤਾ, ਇਹਨੇ ਛੱਡ ਕੇ ਮੈਨੂੰ ਚਲਾ ਗਿਆ ਰਾਤ ਨੂੰ। ਇਹਦੀ ਮੰਮਾ ਕਹਿੰਦੀ ਤੂੰ ਇੱਥੇ ਆ ਜਾ, ਇਹਨੂੰ ਛੱਡ ਪਰਾਂ, ਆਪਾਂ ਨਹੀਂ ਰੱਖਣੀ ਹੈਗੀ। ਮੈਂ ਬਹੁਤ ਮਿੰਨਤਾਂ ਕੀਤੀਆਂ ਤੇ ਮੈਂ ਥੋੜ੍ਹਾ ਜਿਹਾ ਹਾਈਪਰ ਹੋ ਗਈ, ਮੈਂ ਗੁੱਸੇ ਨਾਲ ਆਪਣੇ ਬਲੇਡ ਮਾਰ ਲਿੱਤਾ ਮਤਲਬ ਬਾਂਹ 'ਤੇ, ਤੇ ਇਹ ਤੋਂ ਇਹਨਾਂ ਨੇ ਜ਼ਿਆਦਾ ਇਸ਼ੂ ਕਰ ਲਿੱਤਾ, ਇਹਨੇ ਬਲੇਡ ਮਾਰਿਆ, ਇਹ ਹੈ ਵੋ, ਮਤਲਬ ਬਹੁਤ ਝਗੜਾ ਇਹਨੇ ਕੀਤਾ। ਫਿਰ ਮੁੰਡਾ ਕਹਿਣ ਲੱਗ ਪਿਆ, ਨਹੀਂ ਨਹੀਂ, ਮੈਂ ਤੇਰੇ ਨਾਲ ਰਹਿਣਾ, ਮੇਰੇ ਘਰ ਦੇ ਭਲਾ ਮੈਨੂੰ ਬੇਦਖਲ ਕਰ ਦੇਣ, ਮੈਂ ਤੇਰੇ ਨਾਲ ਰਹਿਣਾ। ਮੈਨੂੰ ਫੋਨ ਕੀਤਾ ਇਹਨੇ, ਮੇਰੇ ਪਾਪਾ ਹੁਣਾਂ ਨੂੰ ਫੋਨ ਕੀਤਾ, ਪਾਪਾ ਜੀ ਮੈਂ ਆਉਣ ਲੱਗਾ ਆ, ਤੁਸੀਂ ਪੈਸੇ ਪਾ ਦਿਓ, ਮੇਰੇ ਤੋਂ ਪਰਸ ਵੀ ਖੋਹ ਲਿਆ, ਫੋਨ ਵੀ ਖੋਹ ਲਿਆ, ਵੀ ਮੈਂ ਦੀਪ ਦੇ ਨਾਲ ਰਹਿਣਾ ਆ। ਤੇ ਇੱਦਾਂ ਕਰਕੇ ਪਾਪਾ ਉਹਨਾਂ ਨੇ ਉਹਨੂੰ ਪੈਸੇ ਵੀ ਪਾਏ, ਤਾਂ ਉਹ ਤੋਂ ਉਸ 13 ਤਰੀਕ ਦਾ ਉਸ ਬੰਦੇ ਦਾ ਫੋਨ ਬੰਦ ਆ।
ਕਿੰਨਾ ਸਮਾਂ ਹੋ ਗਿਆ ਜੀ ਤੁਹਾਡੀ ਮੈਰਿਜ ਨੂੰ?
ਮੇਰੇ ਹੋ ਗਿਆ 2-3 ਮਹੀਨੇ ਹੋ ਗਏ ਆ।
3 ਮਹੀਨੇ ਵਿੱਚ ਤੁਸੀਂ ਕਿਸੇ ਐਮਸੀ ਨਾਲ ਜਾਂ ਕਿਸੇ ਹੋਰ ਅਧਿਕਾਰੀ ਨਾਲ ਗੱਲਬਾਤ ਕੀਤੀ ਕਿਸੇ ਨਾਲ?
ਕੀਤੀ ਸੀਗੀ।
ਕੀ ਉਹਨਾਂ ਨਾਲ ਵੀ ਕੋਈ ਗੱਲਬਾਤ ਹੋਈ ਪਰਿਵਾਰ ਨਾਲ?
ਉਹ ਇਹ ਕਹਿ ਟਾਈਮ ਹੀ ਦੇ ਜਾਂ ਜਵਾਬ ਦੇ ਰਹੇ ਸੀ, ਜਾਂ ਕਹਿੰਦੇ ਸੀ ਟਾਈਮ ਦੇ ਦਿਓ ਸਾਨੂੰ ਥੋੜ੍ਹੇ ਦਿਨ, 10 ਦਿਨਾਂ ਦਾ ਟਾਈਮ ਦੇ ਦਿਓ, 5 ਦਿਨਾਂ ਦਾ ਟਾਈਮ ਦੇ ਦਿਓ। ਹੁਣ ਵੀ ਉਹਨਾਂ ਨੇ ਸਾਡੇ ਤੋਂ 5 ਦਿਨਾਂ ਦਾ ਟਾਈਮ ਦਿੱਤਾ ਤੇ ਅੱਜ ਦੀ ਤਰੀਕ ਸੀਗੀ, ਅੱਜ ਉਹ ਆਏ ਨਹੀਂ।
ਤੁਹਾਡੇ ਹਸਬੈਂਡ ਨਾਲ ਤੁਹਾਡੇ ਦੁਬਾਰਾ ਗੱਲਬਾਤ ਨਹੀਂ ਹੋਈ?
ਦੁਬਾਰਾ ਤੇ ਉਸ ਤੋਂ ਬਾਅਦ ਗੱਲ ਨਹੀਂ ਹੋਈ, 13 ਤਰੀਕ ਤੋਂ ਬਾਅਦ ਕਦੀ ਗੱਲ ਨਹੀਂ ਹੋਈ।
ਅੱਜ ਤੱਕ ਜਵਾਬ ਹੀ ਦੇ ਦਿੱਤੇ।
ਇਸ ਮੈਟਰ ਨੂੰ ਲੈ ਕੇ ਤੁਸੀਂ ਕੋਈ ਪੁਲਿਸ ਨੂੰ ਕੋਈ ਸ਼ਿਕਾਇਤ ਦਿੱਤੀ ਹੋਈ?
ਅੱਜ ਤਾਂ ਬਿਲਕੁਲ ਜਵਾਬ ਅਸੀਂ ਕੀਤੀ ਨਹੀਂ ਹਾਲੇ, ਅਸੀਂ ਹਜੇ ਨਹੀਂ ਕੀਤੀ ਹੈਗੀ ਵੀ ਅਸੀਂ ਕਿਹਾ ਚੱਲ ਅੱਜ ਦਾ ਫੈਸਲਾ ਅੱਜ ਦੇ ਦੇ ਕੀ ਕਹਿੰਦੇ, ਪਰ ਉਹਨਾਂ ਨੇ ਬਿਲਕੁਲ ਹੀ ਜਵਾਬ ਦਿੱਤਾ।
ਨਹੀਂ ਜੀ, ਅਸੀਂ ਤਾਂ ਕੁੜੀ ਵਸਾਉਣਾ ਚਾਹਦੇ ਸੀ ਵੀ ਘਰ ਬਣ ਜਾਵੇ, ਕੋਈ ਗੱਲ ਨਹੀਂ, ਬੱਚੀ ਹੈ ਜੀ।
ਹਾਂਜੀ।
ਅੱਛਾ ਜੀ।
ਹਾਂਜੀ।
ਵੀ ਗਲਤੀ ਹੁੰਦੀ ਬੱਚਿਆਂ ਤੋਂ।
ਫਿਰ ਤੁਹਾਡੀ ਹੁਣ ਕੀ ਮੰਗ ਕੀ ਹੈ ਤੁਹਾਡੀ?
ਮੈਨੂੰ ਇਨਸਾਫ ਦਿੱਤਾ ਜਾਵੇ, ਬਸ ਇਹੀ ਗੱਲ ਆ।
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਕਿਹੜੇ ਪਿੰਡ ਤੋਂ ਆਪਾਂ?
ਅਸੀਂ ਪਿੰਡ ਛਾਂਗਾ ਰਾਏ ਉਤਾੜ ਤੋਂ, ਜ਼ਿਲ੍ਹਾ।
ਕੀ ਮਾਮਲਾ ਕੀ ਹੈ ਕਿ ਜਿਹੜਾ ਪ੍ਰੈਸ ਕਾਨਫਰੰਸ ਕਰ ਰਹੇ ਹੋ?
ਇਹ ਜੀ ਮਾਮਲਾ ਇਸ ਗੱਲ ਦਾ ਹੈ ਕਿ 2 ਸਾਲ ਤੋਂ ਕੁੜੀ ਤੇ ਮੁੰਡਾ ਇਕੱਠੇ ਰਹਿ ਰਹੇ ਸੀ।
ਹਾਂਜੀ।
2 ਸਾਲ ਤੋਂ ਮੁੰਡਾ ਤੇ ਕੁੜੀ ਇਕੱਠੇ ਰਹਿ ਰਹੇ ਸੀ ਔਰ ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਇਹ ਤੈਅ ਗੱਲ ਹੋ ਗਈ ਕਿ ਆਪਾਂ ਸ਼ਾਦੀ ਦਾ ਅਰੇਂਜਮੈਂਟ ਕਰ ਲਈਏ। ਅਸੀਂ ਹਿੰਦੂ ਰੀਤੀ ਰਿਵਾਜਾਂ ਦੇ ਮੁਤਾਬਕ ਅੱਜ ਤੋਂ 3 ਮਹੀਨੇ ਪਹਿਲਾਂ ਸ਼ਾਦੀ ਇਹਨਾਂ ਦੀ ਉੱਥੇ ਪਿੰਡ ਛਾਂਗਾ ਰਾਏ ਦੇ ਵਿੱਚ ਕਰ ਦਿੱਤੀ, ਜਿਹਦੇ ਵਿੱਚ ਸਾਰਿਆਂ ਦੀ ਸਹਿਮਤੀ ਸੀ, ਚੁੰਨੀ ਚੜਾਵਾ ਸੀ ਔਰ ਇਹਨਾਂ ਨੇ ਉਸ ਦਿਨ ਤੋਂ ਕੁੜੀ ਨੂੰ ਆਪਣੇ ਕੋਲ ਲੈ ਆਂਦਾ ਸੀ।
ਚੁੰਨੀ ਚੜਾਵਾ, ਚੁੰਨੀ ਚੜਾਵਾ ਕਰ।
ਕੁੜੀ ਉਸ ਤੋਂ ਬਾਅਦ ਫੋਰਨ ਚਲੀ ਗਈ। ਫੋਰਨ ਜਾਣ ਤੋਂ ਬਾਅਦ ਇਹਨਾਂ ਮੁੰਡੇ ਨੇ ਬਹੁਤ ਮਜਬੂਰ ਕੀਤਾ ਆਉਣ ਵਾਸਤੇ ਕੁੜੀ ਨੂੰ। ਕੁੜੀ ਇੱਥੇ ਇਹਨਾਂ ਦੇ ਘਰ ਵੀ ਸਿੱਧਾ ਇਹਨਾਂ ਦੇ ਸਟੇ ਜਿਹੜਾ ਕੀਤਾ ਉਹ ਇਹਨਾਂ ਦੇ ਘਰ ਕੀਤਾ।
5-4
3-4 ਦਿਨ ਰਹਿਣ ਤੋਂ ਬਾਅਦ ਇਹ ਆਪਸ ਵਿੱਚ ਕੁਝ ਕਿਸੇ ਮਸਲੇ ਨੂੰ ਲੈ ਕੇ ਬੋਲ ਪਏ ਸੀ। ਉਸ ਤੋਂ ਬਾਅਦ ਜੀ ਕੀ ਹੋਇਆ ਕਿ ਅਸੀਂ ਜਿੰਨੇ ਵੀ ਅਸੀਂ ਆਸੇ-ਪਾਸੇ ਦੀ ਜੋ ਪੰਚਾਇਤਾਂ ਸੀ, ਅਸੀਂ ਉਹਨਾਂ ਨੂੰ ਕਿਹਾ ਵੀ ਬੈਠ ਕੇ ਆਪਾਂ ਨਿਪਟਾਰਾ ਕਰ ਲਈਏ, ਬੈਠ ਕੇ ਆਪਾਂ ਗੱਲਬਾਤ ਕਰ ਲਈਏ ਬੱਚਿਆਂ ਦੀ, ਪਰ ਇਸ ਗੱਲ ਵਿੱਚ ਨਹੀਂ ਆਏ। ਸਾਡੀ ਤਾਂ ਇਹੋ ਮੰਗ ਹੈ ਜੀ, ਸਾਡੀ ਪ੍ਰਸ਼ਾਸਨ ਨੂੰ ਵੀ ਮੰਗ ਹੈ, ਮੁੱਖ ਮੰਤਰੀ ਸਾਹਿਬਾਨ ਨੂੰ ਵੀ ਮੰਗ ਹੈ ਕਿ ਸਾਨੂੰ ਇਨਸਾਫ ਦਵਾਇਆ ਜਾਵੇ ਔਰ ਸਾਡੀ ਕੁੜੀ ਦਾ ਘਰ ਬਣਾਇਆ ਜਾਵੇ। ਔਰ 2 ਸਾਲ ਤੇ 4 ਮਹੀਨੇ ਹੋ ਗਏ ਜੀ, ਜਿੰਨੀ ਵੀ ਕੁੜੀ ਤਨਖਾਹ ਜੋ ਵੀ ਇਹਦੀ ਪੇ ਉੱਥੋਂ ਮਿਲਦੀ ਸੀ, ਇਹ ਸਾਰੀ ਪੇ ਆਪਣੇ ਸਹੁਰੇ ਪਰਿਵਾਰ ਨੂੰ ਦਿੰਦੀ ਸੀ। ਅੱਜ ਤੱਕ ਸਾਡੀ ਆਪਣੀ ਕੁੜੀ ਨੇ ਸਾਨੂੰ ਕੁਝ ਟਾਈਮ ਪਹਿਲਾਂ ਪੈਸੇ ਪਾਉਂਦੀ ਰਹੀ। ਉਸ ਤੋਂ ਬਾਅਦ ਕਿਉਂਕਿ ਮੁੰਡਿਆਂ ਤੇ ਕੁੜੀ ਦਾ ਇਹਨਾਂ ਦਾ ਆਪਸ ਵਿੱਚ ਯਾਨੀ ਕਿ ਪੈਸਿਆਂ ਦਾ ਲੈਣ ਦੇਣ ਹੁੰਦਾ ਰਿਹਾ, ਪਰ ਸਾਨੂੰ ਕੋਈ ਕਿਸੇ ਗੱਲ ਦਾ ਇਸ ਗੱਲ ਦਾ ਅਸੀਂ ਅੱਜ ਮੰਗ ਕਰਦੇ ਹਾਂ ਕਿ ਕੁੜੀ ਦਾ ਘਰ ਬਣਾਇਆ ਜਾਵੇ।
ਜਿਹੜਾ ਇਹ ਵਿਆਹ ਹੋਇਆ ਦੋਨਾਂ ਪਰਿਵਾਰਾਂ ਦੀ ਸਹਿਮਤੀ ਨਾਲ ਹੋਇਆ?
ਸਹਿਮਤੀ ਨਾਲ ਜੀ, ਸਹਿਮਤੀ। ਸਾਡੀਆਂ ਮੂਵੀਆਂ ਸਾਡੇ ਕੋਲ ਨੇ, ਫੋਟੋ ਸਾਡੇ ਕੋਲ ਨੇ, ਸਭ ਪ੍ਰੂਫ ਸਾਡੇ ਕੋਲ ਹੈ ਜੀ।
ਇਹ ਤੁਹਾਡੀ ਮਤਲਬ ਚਾਹੁੰਦੇ ਕਿ ਤੁਸੀਂ ਕੁੜੀ ਵਸਾਉਣਾ ਚਾਹੁੰਦੇ ਹੋ, ਕੀ ਕਰਨਾ?
ਅਸੀਂ ਤਾਂ ਜੀ ਹੁਣ ਉਹਨਾਂ ਨੇ ਕੋਰਾ ਜਵਾਬ ਦੇ ਦਿੱਤਾ ਹੈ। ਅਸੀਂ ਹੁਣ ਕੁੜੀ ਨਹੀਂ ਯਾਨੀ ਕਿ ਹੁਣ ਜੋ ਕਾਗਜ਼ੀ ਕਾਰਵਾਈ ਬਣਦੀ ਹੈ, ਜੋ ਉਹਨਾਂ ਨੇ ਕੁੜੀ ਤੇ ਕਿਸੇ ਤਰ੍ਹਾਂ ਦੀ ਵੀ ਕੁੱਟਮਾਰ ਕੀਤੀ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਨਾਂ ਇਹਦਾ ਗਹਿਣਾ ਗੱਟਾ ਸੋਨਾ ਲਿਆ ਹੈ, ਜੋ ਵੀ ਕੁਝ ਕੀਤਾ, ਹੁਣ ਅਸੀਂ ਤਾਂ ਮੰਗ ਪ੍ਰਸ਼ਾਸਨ ਕੋਲ ਕਾਰਵਾਈ ਦੀ ਮੰਗਦੇ ਹਾਂ।
ਨਹੀਂ, ਤੁਸੀਂ ਇਹਦੀ ਇਸ ਮਾਮਲੇ 'ਚ ਕੋਈ ਪੁਲਿਸ ਸ਼ਿਕਾਇਤ ਨਹੀਂ ਕੀਤੀ ਹੈਗੀ?
ਕੋਈ ਲਿਖਤੀ ਸ਼ਿਕਾਇਤ ਵਗੈਰਾ ਦਿੱਤੀ ਤੁਸੀਂ?
ਅਸੀਂ ਨਹੀਂ ਕੀਤੀ ਜੀ।
ਹੁਣ ਕਰੋਗੇ?
ਹੁਣ ਅਸੀਂ ਬਿਲਕੁਲ ਕਰਾਂਗੇ ਜੀ। ਸਾਨੂੰ ਫਿਰੋਜ਼ਪੁਰ ਐਸਐਸਪੀ ਲੱਗਦਾ, ਸਾਨੂੰ ਫਗਵਾੜਾ ਲੱਗਦਾ, ਫਗਵਾੜੇ ਤੋਂ ਲੱਗਦਾ। ਅਸੀਂ ਜਿੱਥੇ ਵੀ ਸਾਡੀ ਕਾਰਵਾਈ ਹੋਈ, ਅਸੀਂ ਵੱਧ ਤੋਂ ਵੱਧ ਕਾਰਵਾਈ ਕਰਾਂਗੇ।
ਕੋਈ ਐਮਸੀ ਦੇ ਧਿਆਨ 'ਚ ਨਹੀਂ ਆਉਂਦਾ ਤੁਸੀਂ ਉੱਥੇ ਦਾ ਮਾਮਲਾ ਇੱਥੇ ਦਾ ਜਿਹੜਾ ਹੋਇਆ ਕਰਾਇਆ ਦਾ?
ਉੱਥੇ ਗੁਰਾਇਆ ਜੁੜੇ ਸੀ ਜੀ, ਗੁਰਾਇਆ ਜੁੜੇ ਸੀ, ਉੱਥੇ ਹੋਟਲ ਦੇ ਵਿੱਚ ਜੁੜੇ ਆ, ਕਾਫੀ ਬੰਦੇ ਜੁੜੇ ਸੀ।
ਹਾਂਜੀ।
ਬਾਕੀ ਉਹਨਾਂ ਨੇ ਅੱਜ ਦਾ ਟਾਈਮ ਰੱਖਿਆ ਹੋਇਆ ਸੀ, ਤਿੰਨ ਚਾਰ ਦਫਾ ਜੁੜ ਚੁੱਕੇ ਆ, ਪਰ ਅੱਜ ਉਹਨਾਂ ਨੇ ਕੋਰਾ ਹੀ ਜਵਾਬ ਦੇ ਦਿੱਤਾ। ਅੱਜ ਦਾ ਟਾਈਮ ਸੀ ਪੰਚਾਇਤ ਆਉਣ ਦਾ।
ਜਿਹੜੀ ਲੜਕੀ ਦੇ ਘਰ ਵਾਲਾ, ਉਹਨਾਂ ਤੁਹਾਡੀ ਕੋਈ ਗੱਲਬਾਤ ਹੋਈ ਤਾਲਮੇਲ ਹੋਇਆ ਕੋਈ?
ਨਹੀਂ ਜੀ, ਅੱਜ ਕੋਈ ਵੀ ਅੱਜ ਉਹਨਾਂ ਨੇ ਫੋਨ ਤੇ ਇਨਕਾਰ।
ਪਹਿਲਾਂ ਹੁੰਦਾ ਕਿ ਇਹ ਕੀ ਕਿਹਾ ਉਹਨਾਂ ਨੇ?
ਪਹਿਲਾਂ ਤਾਂ ਜੀ ਤਰੀਕ ਹੀ ਰੱਖੀ ਹੋਈ ਸੀ ਅੱਜ ਦੀ ਜੀ।
ਅੱਛਾ ਜੀ।
ਅੱਜ ਤੱਕ
ਤੇ ਝਗੜੇ ਤੋਂ ਬਾਅਦ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਨਾਲ?
ਉਸ ਤੋਂ ਬਾਅਦ ਬੰਦ ਹੀ ਆਉਂਦਾ ਫੋਨ।
ਨਹੀਂ ਜੀ, ਨਹੀਂ, ਫੋਨ ਹੀ ਬੰਦ ਨੇ ਸਾਡੇ, ਬਲੈਕ ਲਿਸਟਾਂ 'ਚ ਉਹਨਾਂ ਨੇ ਨੰਬਰ ਪਾ ਰੱਖੇ ਨੇ।
ਤੇ ਜਿਹੜਾ ਅੱਜ ਦਾ ਟਾਈਮ ਰੱਖਿਆ ਸੀ ਉਹ ਕਿੱਦਾਂ ਰੱਖਿਆ ਟਾਈਮ?
ਅੱਜ ਤਾਂ ਕੁੜੀ ਲਿਜਾਣ ਦਾ ਉਹਨਾਂ ਨੇ ਟਾਈਮ ਰੱਖਿਆ ਸੀ।
ਤੇ ਮਤਲਬ ਕੋਈ ਦੁਬਾਰਾ ਗੱਲ ਨਹੀਂ ਹੋਈ?
ਹਾਂ, ਕੋਈ ਦੁਬਾਰਾ ਗੱਲਬਾਤ ਉਹਨਾਂ ਨੇ ਨਹੀਂ ਕੀਤਾ ਸੀ ਵੀ ਫੈਸਲਾ ਅਸੀਂ ਅੱਜ ਕਰਾਂਗੇ।
ਜੇ ਉਹ ਕਹਿੰਦੇ ਵੀ ਕੁੜੀ ਅਸੀਂ ਵਸਾਉਣੀ ਹੈ, ਕੁੜੀ ਭੇਜਦੇ ਹਾਂ।
ਅਸੀਂ ਭੇਜਣ ਨੂੰ ਤਿਆਰ ਹੈ ਜੀ।
ਅੱਜ ਕੋਈ ਗੱਲ ਹੋਈ ਆ?